ਰੋਮਨ ਗਲਾਈਡੀਏਟਰ ਇੱਥੇ ਗੁਲਾਮਾਂ ਨੂੰ ਭੁੱਖੇ ਸ਼ੇਰ ਮੂਹਰੇ ਸੁੱਟ ਦਿਆ ਕਰਦੇ ਸੀ। 12ਵੀਂ ਸਦੀ ਵਿੱਚ ਬਣੀ ਪੀਸਾ ਦੀ ਇਹ ਮੀਨਾਰ 5.5 ਡਿਗਰੀ ਝੁਕੀ ਹੋਈ ਹੈ। ਤਾਜ ਮਹਿਲ ਭਾਰਤ ਦਾ ਇੱਕੋ ਇੱਕ ਸਮਾਰਕ ਹੈ ਜੋ ਦੁਨੀਆ ਦੇ ਸੱਤ ਅਜੂਬਿਆਂ ਵਿੱਚ ਆਉਂਦਾ ਹੈ। ਪ੍ਰਾਚੀਨ ਮਿਸਰ ਵਾਸੀ ਇਹਨਾਂ ਪਿਰਾਮਿਡਾਂ ਵਿੱਚ ਮਨੁੱਖੀ ਲਾਸ਼ਾਂ ਨੂੰ ਮੰਮੀ ਬਣਾ ਕੇ ਰੱਖਦੇ ਹੁੰਦੇ ਸੀ। ਤੁਸੀਂ ਸੋਚ ਸਕਦੇ ਹੋ ਕਿ ਸਟੈਚੂ ਆਫ ਲਿਬਰਟੀ ਦਾ ਬੁੱਤ ਭਾਰਤ ਵਿੱਚ ਵੀ ਕਿਤੇ ਬਣਿਆ ਹੋਵੇਗਾ। ਜੇਕਰ ਤੁਸੀਂ ਵੀ ਦੁਨੀਆ ਦੇ ਇਹਨਾਂ ਸੱਤ ਅਜੂਬਿਆਂ ਦੀ ਸੈਰ 7 ਮਿੰਟਾਂ ਵਿੱਚ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਦੇਖੋ। ਹਾਂਜੀ ਦੋਸਤੋ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲ ਰਾਜਸਥਾਨ ਦੇ ਉਸ ਪ੍ਰਸਿੱਧ ਸ਼ਹਿਰ ਦੇ ਵਿੱਚ ਜਿੱਥੇ ਦੁਨੀਆ ਦੇ ਸੱਤ ਅਜੂਬੇ ਇੱਕੋ ਥਾਂ 'ਤੇ ਬਣਾਏ ਗਏ ਨੇ। ਚਲੋ ਜੀ, ਆਪਾਂ ਚੱਲਦੇ ਹਾਂ ਦਿੱਲੀ ਬੰਬਈ ਵਾਲੇ ਐਕਸਪ੍ਰੈਸਵੇ 'ਤੇ। ਦਿੱਲੀ ਮੁੰਬਈ ਐਕਸਪ੍ਰੈਸਵੇ 8 ਲਾਈਨ ਐਕਸਪ੍ਰੈਸਵੇ ਆ, ਬਹੁਤ ਫਾਸਟ ਹੈ ਅਤੇ ਇਸ 'ਤੇ ਥੋੜ੍ਹੀ ਥੋੜ੍ਹੀ ਦੂਰ ਬਾਅਦ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਰੈਸਟ ਹਾਊਸ ਜਿਹੜੇ ਆ ਜਾਂਦੇ ਆ। ਆਪਾਂ ਇੱਥੇ ਖੜ੍ਹੇ ਹਾਂ ਇੱਕ ਰੈਸਟ ਹਾਊਸ ਦੇ ਵਿੱਚ। ਇੱਥੇ ਖਾਣ ਪੀਣ ਦਾ ਢਾਬਾ ਅਤੇ ਸਾਰੀਆਂ ਸਹੂਲਤਾਂ ਹੈਗੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। 50-50 ਕਿਲੋਮੀਟਰ 'ਤੇ ਇਸ ਤਰ੍ਹਾਂ ਦੇ ਜਿਹੜੇ ਰੈਸਟ ਰੂਮ ਆਉਂਦੇ ਨੇਗੇ। ਐਕਸਪ੍ਰੈਸਵੇ 'ਤੇ ਚੱਲਦੇ ਹੋਏ ਆਪਾਂ ਪਹੁੰਚ ਗਏ ਇੰਦਰਗੜ੍ਹ। ਇੰਦਰਗੜ੍ਹ ਰਾਜਸਥਾਨ ਦਾ ਬਹੁਤ ਪ੍ਰਸਿੱਧ ਸ਼ਹਿਰ ਹੈ, ਜਿੱਥੇ ਸੜਕ ਤੋਂ ਦੂਰ ਉੱਪਰ ਬਣਿਆ ਇੱਕ ਕਿਲ੍ਹਾ ਨਜ਼ਰ ਆਉਂਦਾ ਪਹਾੜੀ ਦੇ ਉੱਪਰ। ਲੋਕ ਦੱਸਦੇ ਨੇ ਕਿ ਇਹ ਕਿਲ੍ਹਾ ਬੰਦ ਕਰ ਦਿੱਤਾ ਗਿਆ ਹੈ, ਪਰ ਜੇ ਤੁਸੀਂ ਦੇਖਣਾ ਚਾਹੋ ਤਾਂ ਇੱਥੇ ਮੌਜੂਦ ਚੌਂਕੀਦਾਰ ਹੈ ਜਿਹੜਾ ਉਹ ਤੁਹਾਨੂੰ ਚਾਬੀ ਦੇ ਕੇ ਇਸ ਨੂੰ ਖੋਲ੍ਹ ਦੇਵੇਗਾ। ਪਰ ਸਾਡੇ ਲਵੇ ਇਸ ਸਮੇਂ ਸਮਾਂ ਨਹੀਂ, ਕਿਉਂਕਿ ਅਸੀਂ ਅੱਗੇ ਜਾਣਾ ਹੈ ਕੋਟੇ 'ਤੇ। ਅਸੀਂ ਚੱਲ ਪੈਂਦੇ ਹਾਂ ਅਤੇ ਅੱਗੇ ਪਹੁੰਚਦੇ ਹਾਂ ਅਸੀਂ ਲਖੇਰੀ। ਸੀਮਿੰਟ ਨਗਰੀ ਨਾਲ ਜਾਣਿਆ ਜਾਂਦਾ। ਇੱਥੇ ਰਾਜਸਥਾਨ ਦਾ ਸਭ ਤੋਂ ਵੱਧ ਸੀਮਿੰਟ ਪੈਦਾ ਹੁੰਦਾ। ਅਤੇ ਅੱਗੇ ਅਸੀਂ ਪਹੁੰਚਦੇ ਹਾਂ ਮੇਜ ਨਦੀ ਦੇ ਪੁਲ 'ਤੇ। ਜੀ ਹਾਂ, ਮੇਜ ਨਦੀ ਰਾਜਸਥਾਨ ਦੀ ਬਹੁਤ ਪ੍ਰਸਿੱਧ ਨਦੀ ਹੈ, ਜਿਹੜੀ ਕਿ ਚੰਬਲ ਨਦੀ ਦੀ ਸਹਾਇਕ ਆ। ਦੇਖੋ, ਇੱਥੇ ਅਨੀਕਟ ਬੰਨ੍ਹ ਬਣਿਆ ਹੋਇਆ ਨਵਾਂ ਗਾਉਂ ਦੇ ਕੋਲ। 100 ਕਿਲੋਮੀਟਰ ਇਹ ਲੰਮੀ ਨਦੀ ਚੰਬਲ ਦੇ ਵਿੱਚ ਜਾ ਡਿੱਗਦੀ ਹੈ, ਪਰ 100 ਕਿਲੋਮੀਟਰ ਵਿੱਚ ਇਸ ਦੇ ਵਿੱਚ 99 ਮੋੜ ਆ ਜਾਂਦੇ ਨੇ। ਸੋ ਇਸ ਖੂਬਸੂਰਤ ਨਦੀ ਨੂੰ ਦੇਖਦੇ ਹੋਏ ਜਿਹੜਾ ਅਸੀਂ ਅੱਗੇ ਆਪਣੀ ਮੰਜ਼ਿਲ ਕੋਟਾ ਵੱਲ ਨੂੰ ਵੱਧ ਜਾਂਦੇ ਹਾਂ। ਬਹੁਤ ਸੋਹਣੀ ਨਦੀ ਹੈ ਇਹ, ਚੰਬਲ ਨਦੀ ਦੀ ਸਹਾਇਕ ਨਦੀ ਹੈ ਅਤੇ ਚੰਬਲ ਨਦੀ ਅੱਗੇ ਜਾ ਕੇ ਜਿਹੜੀ ਉਹ ਜਮਨਾ ਦੇ ਵਿੱਚ ਮਿਲ ਜਾਂਦੀ ਹੈ। ਸੋ ਅਸੀਂ ਇੱਕ ਵਾਰ ਫੇਰ ਇਸ ਨਦੀ ਦੀ ਖੂਬਸੂਰਤੀ ਨੂੰ ਨਿਹਾਰਦੇ ਹੋਏ ਇੱਥੇ ਕੁਝ ਤਸਵੀਰਾਂ ਖਿੱਚਦੇ ਹਾਂ ਅਤੇ ਇੱਥੇ ਪਾਣੀਆਂ ਨਾਲ ਗੱਲਾਂ ਕਰਦੇ ਹੋਏ ਆਪਣੀ ਅਗਲੇ ਸਫ਼ਰ ਵੱਲ ਨੂੰ ਰਵਾਨਾ ਹੋ ਜਾਂਦੇ ਹਾਂ, ਜੋ ਕਿ ਹੈ ਕੋਟਾ। ਸੋ ਲਗਭਗ ਹੁਣ ਅਸੀਂ ਪਹੁੰਚ ਚੁੱਕੇ ਹਾਂ ਕੋਟਾ, ਜਿਹੜਾ ਰਾਜਸਥਾਨ ਦੀ ਸਿੱਖਿਆ ਨਗਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕੋਟਾ ਅਸੀਂ ਜਾ ਕੇ ਦੇਖਦੇ ਹਾਂ, ਸਭ ਤੋਂ ਪਹਿਲਾਂ ਆਉਂਦਾ ਹੈ ਰਿਵਰ ਫਰੰਟ। ਚੰਬਲ ਨਦੀ ਦੇ ਕਿਨਾਰੇ 'ਤੇ ਬਣਿਆ ਇਹ ਰਿਵਰ ਫਰੰਟ 700 ਤੋਂ ਵੱਧ ਕਰੋੜ ਦਾ ਪ੍ਰੋਜੈਕਟ ਹੈ। ਲਓ ਜੀ, ਹੁਣ ਬਿਨਾਂ ਦੇਰ ਕਰੇ ਆਪਾਂ ਚੱਲਦੇ ਹਾਂ ਦੁਨੀਆ ਦੇ ਸੱਤ ਅਜੂਬੇ ਦੇਖਣ, ਜਾਣੀ ਕਿ seven wonders park Kota. Ticket ਲੈ ਕੇ ਅਸੀਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਸੱਤ ਅਜੂਬੇ।
ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਰੋਮਨ ਕਲੋਜ਼ੀਅਮ, ਜੋ ਕਿ ਇੱਕ ਐਂਪੀਥੀਏਟਰ ਹੈ ਜੋ ਇਟਲੀ ਦੇ ਰੋਮ ਸ਼ਹਿਰ ਦੇ ਵਿੱਚ ਬਣਿਆ ਹੋਇਆ, ਪਰ ਉਸ ਦੀ ਪ੍ਰਤੀਲਿਪੀ ਇੱਥੇ ਬਣਾਈ ਗਈ ਹੈ। ਪਹਿਲੀ ਸਦੀ ਵਿੱਚ ਬਣਿਆ ਇਹ ਕਲੋਜ਼ੀਅਮ ਸੰਨ 72 ਦੇ ਨੇੜੇ ਤੇੜੇ ਰੋਮਨਾਂ ਵੱਲੋਂ ਬਣਾਇਆ ਗਿਆ। ਅੰਡਾਕਾਰ ਰੂਪ ਵਾਲੇ ਇਸ ਵਿਸ਼ਾਲ ਐਂਪੀਥੀਏਟਰ ਦੇ ਵਿੱਚ 50,000 ਤੋਂ ਵੱਧ ਦਰਸ਼ਕ ਬੈਠ ਸਕਦੇ ਸਨ। ਰੋਮਨ ਗਲਾਈਡੀਏਟਰ ਇੱਥੇ ਗੁਲਾਮਾਂ ਨੂੰ ਭੁੱਖੇ ਸ਼ੇਰਾਂ ਮੂਹਰੇ ਸਿੱਟ ਕੇ ਉਹਨਾਂ ਦੀ ਮੌਤ ਦਾ ਤਮਾਸ਼ਾ ਦੇਖਦੇ ਸਨ। 5ਵੀਂ ਸਦੀ ਵਿੱਚ ਰੋਮਨ ਸਮਰਾਟ ਹੈਨੋਰਸ ਨੇ ਇਹ ਖੂਨੀ ਖੇਡ ਨੂੰ ਪੂਰੀ ਤਰ੍ਹਾਂ ਬੰਦ ਕੀਤਾ। ਇਹ ਹੈ ਦੂਜਾ ਵੱਡਾ ਅਜੂਬਾ, ਗੀਜ਼ਾ ਦੇ ਪਿਰਾਮਿਡ। ਮਿਸਰ ਦੇਸ਼ ਦੇ ਵਿੱਚ ਗੀਜ਼ਾ ਦੇ ਨੇੜੇ ਇਹ ਪਿਰਾਮਿਡ ਬਣਾਏ ਗਏ। 5000 ਸਾਲ ਪਹਿਲਾਂ ਮਿਸਰ ਦੇਸ਼ ਦੇ ਵਿੱਚ ਨੀਲ ਨਦੀ ਦੇ ਕਿਨਾਰੇ ਤੇ ਇੱਕ ਸੱਭਿਅਤਾ ਪਨਪੀ, ਜਿਨ੍ਹਾਂ ਨੇ ਇਹ ਪਿਰਾਮਿਡ ਬਣਾਏ ਸੀ। ਇਹ ਪਿਰਾਮਿਡ ਅਸਲ ਦੇ ਵਿੱਚ ਮਕਬਰੇ ਸਨ ਜੋ ਆਪਣੇ ਫੈਰਾਓ ਯਾਨੀ ਕਿ ਬਾਦਸ਼ਾਹ ਦੇ ਮੌਤ ਤੋਂ ਬਾਅਦ ਬਣਾਉਂਦੇ ਸਨ ਤੇ ਉਸ ਨੂੰ ਉਸ ਵਿੱਚ ਦਫਨ ਕੀਤਾ ਜਾਂਦਾ ਸੀ ਤੇ ਇੱਕ ਖਾਸ ਕਿਸਮ ਦੇ ਰਸਾਇਣਾਂ ਨਾਲ ਪੱਟੀਆਂ ਲਪੇਟ ਕੇ ਉਹਨਾਂ ਦੀ ਲਾਸ਼ ਨੂੰ ਮਮੀ ਬਣਾ ਦਿੱਤਾ ਜਾਂਦਾ ਸੀ ਤੇ ਇੱਕ ਬਹੁਤ ਵੱਡੇ ਖਜ਼ਾਨੇ ਦੇ ਨਾਲ ਇਹਨਾਂ ਪਿਰਾਮਿਡਾਂ ਦੇ ਵਿੱਚ ਦਫਨ ਕਰ ਦਿੱਤਾ ਜਾਂਦਾ ਸੀ। ਇਹਨਾਂ ਪਿਰਾਮਿਡਾਂ ਦੇ ਰਾਜ ਬਹੁਤ ਡੂੰਘੇ ਨੇ, ਜੋ ਕਿ ਮਿਸਰ ਯਾਨੀ ਕਿ ਇਜਿਪਟ ਦੇਸ਼ ਦੇ ਵਿੱਚ ਇਹ ਪਿਰਾਮਿਡ ਬਣੇ ਹੋਏ ਨੇ। ਇੱਕ ਹੋਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਪਿਰਾਮਿਡਾਂ ਨੂੰ ਬਣਾਉਣ ਲਈ 20 ਲੱਖ ਤੋਂ ਵੱਧ ਵੱਡੇ ਪੱਥਰਾਂ ਦੀ ਵਰਤੋਂ ਕੀਤੀ ਗਈ ਤੇ ਹਰ ਇੱਕ ਪੱਥਰ ਦਾ ਭਾਰ ਸੀ ਜੋ ਉਹ 2 ਟਨ ਤੋਂ ਵੱਧ ਸੀ। ਤੁਸੀਂ ਦੇਖੋ ਵੀ ਉਹਨਾਂ ਸਮਿਆਂ ਦੇ ਵਿੱਚ ਇਹ ਕਿਸ ਤਰ੍ਹਾਂ ਬਣਾਇਆ ਹੋਊ, ਸ਼ਾਨਦਾਰ ਅਜੂਬਾ ਇਹ। ਹਾਂਜੀ, ਹੁਣ ਚੱਲਦੇ ਹਾਂ ਦੁਨੀਆ ਦੇ 7 ਅਜੂਬਿਆਂ ਵਿੱਚ ਸ਼ਾਮਲ ਭਾਰਤ ਦਾ ਇੱਕੋ ਇੱਕ ਅਜੂਬਾ ਤਾਜ ਮਹਿਲ ਦੇਖਣ। ਚਿੱਟੇ ਦੁੱਧ ਸੰਗਮਰਮਰ ਦੇ ਪੱਥਰ ਨਾਲ ਬਣਿਆ ਇਹ ਮਹਾਨ ਅਜੂਬਾ ਭਾਰਤ ਦੇ ਆਗਰਾ ਸ਼ਹਿਰ ਵਿੱਚ ਹੈ, ਜਿਸ ਨੂੰ ਕਿ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਵਿੱਚ 1648 ਈਸਵੀ ਦੇ ਲਗਭਗ ਬਣਾਇਆ ਸੀ। ਬਹੁਤ ਸ਼ਾਨਦਾਰ ਹੈ ਤਾਜ ਮਹਿਲ। ਇਸ ਨੂੰ ਦੇਖਦੇ ਹੋਏ ਅਸੀਂ ਅੱਗੇ ਵਧਦੇ ਹਾਂ। ਕੋਟਾ ਦਾ ਇਹ 7 ਅਜੂਬਿਆਂ ਵਾਲਾ ਯਾਨੀ ਕਿ 7 ਵੰਡਰ ਪਾਰਕ ਕਿਸ਼ੋਰ ਸਾਗਰ ਲੇਕ ਦੇ ਬਿਲਕੁਲ ਨੇੜੇ ਹੈ ਜੀ। ਬਹੁਤ ਸੋਹਣੀ ਹੈ ਇਹ ਕਿਸ਼ੋਰ ਸਾਗਰ ਲੇਕ ਤੇ ਇਸ ਦੇ ਵਿਚਕਾਰ ਵਿਚਾਲੇ ਇੱਕ ਆਈਲੈਂਡ, ਇੱਕ ਟਾਪੂ ਬਣਿਆ ਹੋਇਆ ਹੈ, ਜਿੱਥੇ ਤੱਕ ਜਾਣ ਲਈ ਇੱਥੋਂ ਕਿਸ਼ਤੀਆਂ ਚੱਲਦੀਆਂ ਨੇ। ਉਹ ਦੂਰੀ ਤੇ ਤੁਸੀਂ ਦੇਖ ਸਕਦੇ ਹੋ ਤੇ ਵਿੱਚ ਇਹਦੇ ਬਣੀਆਂ ਹੋਈਆਂ ਨੇ ਰਾਜਪੂਤ ਸ਼ੈਲੀ ਦੀਆਂ ਛਤਰੀਆਂ। ਇਹ ਟਾਪੂ ਅਸਲ ਦੇ ਵਿੱਚ ਇੱਕ ਮੰਦਿਰ ਹੈ, ਜਿਹਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ। ਇੱਥੇ ਇਹ ਗਰਮੀ ਦੇ ਵਿੱਚ ਇੱਥੋਂ ਦਾ ਰਾਜ ਪਰਿਵਾਰ ਸੀ ਜਿਹੜਾ ਉਹ ਇੱਥੇ ਜਾਇਆ ਕਰਦਾ ਸੀ। ਬਹੁਤ ਸ਼ਾਨਦਾਰ ਇਹ ਲੇਕ। ਹੁਣ ਦੇਖਦੇ ਹਾਂ ਅਸੀਂ ਇੱਥੋਂ ਦਾ ਚੌਥਾ ਅਜੂਬਾ ਯਾਨੀ ਕਿ ਲੀਨਿੰਗ ਟਾਵਰ ਆਫ ਪੀਸਾ, ਯਾਨੀ ਕਿ ਪੀਸਾ ਦੀ ਝੁਕੀ ਹੋਈ ਮੀਨਾਰ, ਜੋ ਇਟਲੀ ਦੇ ਪੀਸਾ ਸ਼ਹਿਰ ਦੇ ਵਿੱਚ ਬਣੀ ਹੋਈ ਹੈ। 1173 ਈਸਵੀ ਦੇ ਵਿੱਚ ਇਸ ਦਾ ਨਿਰਮਾਣ ਸ਼ੁਰੂ ਹੋਇਆ, ਜੋ ਜੰਗਾਂ ਯੁੱਧਾਂ ਕਾਰਨ 200 ਸਾਲ ਤੱਕ ਚੱਲਦਾ ਰਿਹਾ। 60 ਮੀਟਰ ਇਹ ਗੋਲਾਕਾਰ ਮੀਨਾਰ ਆਪਣੀ ਧੁਰੀ ਤੋਂ 5.5 ਡਿਗਰੀ ਝੁਕੀ ਹੋਈ ਹੈ, ਜੋ ਕਿ ਇਸ ਦੀ ਤੀਜੀ ਮੰਜ਼ਿਲ ਬਣਾਉਣ ਵੇਲੇ ਅਚਾਨਕ ਹੀ ਝੁਕ ਗਈ ਸੀ, ਜੋ ਹੁਣ ਤੱਕ ਹੈ। ਹੁਣ ਦੇਖਦੇ ਹਾਂ ਪੰਜਵਾਂ ਅਜੂਬਾ ਸਟੈਚੂ ਆਫ ਲਿਬਰਟੀ, ਜਿਸ ਨੂੰ ਕਿ ਅਮਰੀਕਾ ਅਤੇ ਫਰਾਂਸ ਨੇ ਸਾਂਝੇ ਰੂਪ ਵਿੱਚ ਤਿਆਰ ਕੀਤਾ ਸੀ। ਇਹ ਅਸਲ ਦੇ ਵਿੱਚ ਤਿਆਰ ਫਰਾਂਸ ਦੇ ਵਿੱਚ ਹੋਈ ਸੀ ਤੇ 1884 ਤੋਂ ਬਾਅਦ 1885 ਵਿੱਚ ਇਸ ਨੂੰ ਅਮਰੀਕਾ ਦੇ ਨਿਊਯਾਰਕ ਦੀ ਬੰਦਰਗਾਹ 'ਤੇ ਭੇਜਿਆ ਗਿਆ। ਇਹ ਆਜ਼ਾਦੀ ਦੀ ਮੂਰਤੀ ਹੈ ਜੋ 46 ਮੀਟਰ ਉੱਚੀ ਹੈ ਤੇ ਇਸ ਦਾ ਨੀਚੇ ਬਣਿਆ ਥੜਾ ਵੀ ਉਨਾ ਹੀ ਉੱਚਾ ਬਣਿਆ ਹੋਇਆ ਹੈ। ਇਹ ਅੱਜ ਕੱਲ੍ਹ ਅਮਰੀਕਾ ਵਿੱਚ ਹੈ। ਹੁਣ ਦੇਖਦੇ ਹਾਂ ਅਸੀਂ ਛੇਵਾਂ ਅਜੂਬਾ ਆਈਫਲ ਟਾਵਰ, ਜੋ ਕਿ ਫਰਾਂਸ ਦੀ ਰਾਜਧਾਨੀ ਪੈਰਿਸ ਵਿੱਚ ਬਣਿਆ ਹੋਇਆ ਹੈ। ਇਸ ਦਾ ਨਾਮ ਆਈਫਲ ਟਾਵਰ ਇਸ ਦੇ ਬਣਾਉਣ ਵਾਲੇ ਗੁਸਤੇਵ ਆਈਫਲ ਦੇ ਨਾਮ ਤੋਂ ਪਿਆ। 1930 ਤੋਂ ਪਹਿਲਾਂ ਇਹ ਸਟੀਲ ਨਾਲ ਬਣਨ ਵਾਲੀ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੋਇਆ ਕਰਦੀ ਸੀ। ਇਸ ਦਾ ਨਿਰਮਾਣ 1887 ਤੋਂ 1899 ਈਸਵੀ ਤੱਕ ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਹੋਇਆ। ਇੱਕ ਗੱਲ ਹੋਰ ਦੱਸ ਦਈਏ ਕਿ ਇਹ ਦੁਨੀਆ ਦਾ ਉਹ ਸਥਾਨ ਹੈ ਜਿੱਥੋਂ ਸਭ ਤੋਂ ਵੱਧ ਟੂਰਿਸਟ ਜਾਂਦੇ ਹਨ। ਹੁਣ ਦੇਖਦੇ ਹਾਂ ਅਸੀਂ ਸੱਤਵਾਂ ਅਜੂਬਾ ਕ੍ਰਾਈਸਟ ਦਾ ਰਿਡੀਮਰ, ਜਿਸ ਨੂੰ ਮੁਕਤੀਦਾਤਾ ਈਸਾ ਦਾ ਬੁੱਤ ਵੀ ਕਿਹਾ ਜਾਂਦਾ ਹੈ, ਜੋ ਬ੍ਰਾਜ਼ੀਲ ਦੇਸ਼ ਦੇ ਵਿੱਚ ਰਿਓ ਡੀ ਜਨੇਰੀਓ ਸ਼ਹਿਰ ਤੋਂ ਉੱਪਰ ਕੋਕੋਵਾਦੀ ਦੀਆਂ ਪਹਾੜੀਆਂ ਦੇ ਉੱਪਰ ਬਣੀ ਕ੍ਰਾਈਸਟ ਦੀ ਸਭ ਤੋਂ ਵੱਡੀ ਮੂਰਤੀ ਹੈ। 38 ਮੀਟਰ ਉੱਚੀ ਇਸ ਮੂਰਤੀ ਦੀਆਂ ਬਾਹਾਂ ਦੀ ਚੌੜਾਈ 28 ਮੀਟਰ ਦੇ ਲਗਭਗ। ਸੋ ਇਹ ਸੀ ਜੀ ਕੋਟਾ ਦਾ 7 ਵੰਡਰ, ਯਾਨੀ ਕਿ 7 ਅਜੂਬਿਆਂ ਵਾਲਾ ਪਾਰਕ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖ।